ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਇੱਕ ਤਰੀਕ ਆ ਚੁੱਕੀ ਹੈ ਤੇ ਇਲੈਕਸ਼ਨ ਦਾ ਦਿਨ ਆ ਰਿਹਾ। ਸੋ ਜਨ ਸੇਵਾ ਡਰਾਈਵਰ ਪਾਰਟੀ ਵੱਲੋਂ ਜਿਹੜੇ ਪੰਜ ਉਮੀਦਵਾਰ ਚੁਣਾਵ ਮੈਦਾਨ 'ਚ ਨੇ ਤੁਹਾਡੇ ਹੱਕ ਅਧਿਕਾਰਾਂ ਦੀ ਲੜਾਈ ਲਈ, ਉਹਨਾਂ ਨੂੰ ਜ਼ਰੂਰ ਤੋਂ ਜ਼ਰੂਰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਵੋਟਾਂ ਪਾਇਓ। ਫਿਰੋਜ਼ਪੁਰ ਤੋਂ ਲੋਕ ਸਭਾ ਹਲਕੇ ਤੋਂ ਬਲਵਿੰਦਰ ਸਿੰਘ ਚੌਹਾਨ ਹੈ, ਜਿਹਦਾ ਚੋਣ ਨਿਸ਼ਾਨ ਪਾਣੀ ਵਾਲਾ ਪੰਪ ਹੈ। ਫਰੀਦਕੋਟ ਤੋਂ ਮੇਜਰ ਸਿੰਘ ਭੱਟੀ ਹੈ, ਜਿਹਦਾ ਚੋਣ ਨਿਸ਼ਾਨ ਟੀਵੀ ਹੈ। ਬਠਿੰਡਾ ਸੀਟ ਤੋਂ ਗੁਰਪ੍ਰੀਤ ਸਿੰਘ ਖਿਆਲਾ ਉਰਫ ਪ੍ਰੀਤ ਘੈਂਟ ਵੀਰ ਹੈ, ਜਿਹਦਾ ਚੋਣ ਨਿਸ਼ਾਨ ਟਾਇਰ ਹੈ। ਲੁਧਿਆਣਾ ਹਲਕੇ ਤੋਂ ਰਜੀਵ ਮਹਿਰਾ ਜੀ ਹੈ, ਜਿਨ੍ਹਾਂ ਦਾ ਚੋਣ ਨਿਸ਼ਾਨ ਟਾਇਰ ਹੈ। ਗੁਰਦਾਸਪੁਰ ਹਲਕੇ ਤੋਂ ਵੀਰ ਰਣਜੋਤ ਸਿੰਘ ਹੈ ਛੋਟੇ ਘੁੰਮਣ, ਜਿਨ੍ਹਾਂ ਦਾ ਚੋਣ ਨਿਸ਼ਾਨ ਆਟੋ ਰਿਕਸ਼ਾ ਹੈ। ਸੋ ਵੋਟ ਪਾਉਣ ਲੱਗਿਆਂ ਇੱਕ ਵਾਰ ਇੰਨਾ ਜ਼ਰੂਰ ਸੋਚਿਓ ਕਿ ਅੱਜ ਤੋਂ ਪਹਿਲਾਂ ਸਾਡੇ ਕੋਲੇ ਕੋਈ ਰਸਤਾ ਨਹੀਂ ਸੀ। ਅੱਜ ਤੁਹਾਡੇ ਕੋਲੇ ਦੋ ਰਾਹ, ਤੁਸੀਂ ਦੋ ਰਾਹ ਤੇ ਖੜ੍ਹੇ ਹੋ। ਇੱਕ ਰਾਹ ਉਹ ਜਾਂਦਾ ਜਿਹੜਾ ਆਮ ਰਵਾਇਤੀ ਪਾਰਟੀਆਂ ਵੱਲ ਨੂੰ ਜਾਂਦਾ, ਜਿਹੜੇ ਹਰ ਵਾਰ ਦੀ ਤਰ੍ਹਾਂ ਤੁਹਾਡੇ ਤੋਂ ਵੋਟ ਲੈ ਜਾਂਦੇ ਆ, ਪਰ ਕਦੇ ਲੋਕ ਸਭਾ ਵਿਧਾਨ ਸਭਾ ਦੇ ਵਿੱਚ ਤਾਂ ਗੱਲ ਰੱਖਣੀ ਦੂਰ, ਕਦੇ ਕਿਸੇ ਪਬਲਿਕ ਪਲੇਸ 'ਤੇ ਵੀ ਜਾ ਕੇ ਤੁਹਾਡਾ ਨਾਮ ਤੱਕ ਨਹੀਂ ਲੈਣਾ ਚਾਹੁੰਦੇ, ਕਿਉਂਕਿ ਉਹਨਾਂ ਦਾ ਸਟੇਟਸ ਡਾਊਨ ਹੁੰਦਾ ਹੈ।
ਹਾਂਜੀ ਦੋਸਤ।
ਸੋ ਦੋਸਤੋ, ਇਹ ਕੋਈ ਬਿਜ਼ਨਸ, ਇਹ ਕੋਈ ਧੰਦਾ ਬਦਨਾਮ ਨਹੀਂ ਗਾ। ਅੱਸੀ ਹਜ਼ਾਰ ਕਰੋੜ ਰੁਪਈਆ ਸਾਲਾਨਾ ਰਿਸ਼ਵਤ ਇਹ ਡਿਪਾਰਟਮੈਂਟ ਦਿੰਦਾ ਹੈ। ਬੱਤੀ ਤੇਤੀ ਹਜ਼ਾਰ ਰੁਪਈਆ ਟੈਕਸ ਦਾ ਰੈਵਨਿਊ ਹੈ। ਸਰਕਾਰ ਸ਼ਾਮ ਨੂੰ ਜਦੋਂ ਸੌਣ ਚਲੀ ਜਾਂਦੀ ਹੈ ਅਤੇ ਸਵੇਰੇ ਜਦੋਂ ਉੱਠਦੀ ਹੈ ਤੇ ਸੌ ਸਵਾ ਸੌ ਕਰੋੜ ਰੁਪਈਆ ਜੀ ਐਸ ਟੀ ਦੇ ਰੂਪ ਵਿੱਚ, ਡੀਜ਼ਲ ਦੇ ਰੂਪ ਵਿੱਚ ਸਰਕਾਰ ਦੇ ਗੱਲੇ ਦੇ ਵਿੱਚ ਪਾਉਣ ਵਾਲਾ ਇਹ ਡਿਪਾਰਟਮੈਂਟ ਤੁਹਾਡੇ ਹੱਕਾਂ ਦੀ, ਅਧਿਕਾਰਾਂ ਦੀ ਗੱਲ ਕਰਦਾ ਹੈ। ਜਦੋਂ ਜਨ ਸੇਵਾ ਡਰਾਈਵਰ ਪਾਰਟੀ ਚੋਣ ਮੈਦਾਨ 'ਚ ਉਤਰੀ ਤਾਂ ਦੂਸਰੀਆਂ ਪਾਰਟੀਆਂ ਨੇ ਵੀ ਸਾਡੇ ਦੀ ਤਰੀਕੇ ਨਾਲ ਡਰਾਈਵਰਾਂ ਨੂੰ ਮੈਨੀਫੈਸਟੋ ਦੇ ਵਿੱਚ ਸ਼ਾਮਲ ਕਰਨਾ ਸ਼ੁਰੂ ਕੀਤਾ। ਸੋ ਇਹ ਵੀ ਇੱਕ ਸਾਡੀ ਬਹੁਤ ਵੱਡੀ ਜਿੱਤ ਸੀਗੀ। ਅੱਗੇ ਅਸੀਂ ਵੋਟਾਂ ਦੇ ਵਿੱਚ ਜਿੱਤਣਾ ਨਾ ਜਿੱਤਣਾ ਉਹ ਤਾਂ ਇੱਕ ਵੱਖਰੀ ਗੱਲ ਹੈ। ਜਦੋਂ ਚੋਣ ਮੈਦਾਨ ਦੇ ਵਿੱਚ ਹੋਈਏ ਤਾਂ ਪਾਰਟੀਆਂ ਦੇ ਕੈਂਡੀਡੇਟ ਹਾਰਦੇ ਵੀ ਹੈ, ਜਿੱਤਦੇ ਵੀ ਹੈ। ਸੋ ਦੋਸਤੋ, ਇੱਕ ਜ਼ਰੂਰ ਇੰਨਾ ਕੁ ਉਪਰਾਲਾ ਕਰ ਦਿਓ ਕਿ ਤੁਹਾਡੇ ਕੈਂਡੀਡੇਟਾਂ ਨੂੰ ਇੰਨੀ ਕੁ ਪਾਵਰ ਦੇ ਦਿਓ, ਇੰਨੀ ਕੁ ਤਾਕਤ ਦੇ ਦਿਓ ਵੋਟ ਸ਼ਕਤੀ ਦੀ, ਇੰਨਾ ਕੁ ਵੋਟ ਅਧਿਕਾਰ ਦੇ ਦਿਓ, ਵੋਟਾਂ ਦੀ ਤਾਕਤ ਦੇ ਦਿਓ, ਵੋਟਾਂ ਦੀ ਗਿਣਤੀ ਦੇ ਦਿਓ ਕਿ ਤੁਹਾਡੇ ਹੱਕ ਅਧਿਕਾਰਾਂ ਦੀ ਉਹ ਪੂਰੇ ਦਾਅਵੇ ਨਾਲ ਗੱਲ ਕਰ ਸਕਣ। ਕੱਲ੍ਹ ਨੂੰ ਕਿਤੇ ਵੀ ਜਾ ਕੇ ਕਿਸੇ ਵੀ ਪਲੇਟਫਾਰਮ 'ਤੇ ਸਰਕਾਰ ਤੋਂ ਮੰਗ ਮਨਵਾਉਣੀ ਹੈ, ਕੋਈ ਆਪਣੇ ਹੱਕ ਅਧਿਕਾਰਾਂ ਦੀ ਗੱਲ ਕਰਨੀ ਹੈ, ਤੇ ਘੱਟੋ ਘੱਟ ਤੁਹਾਡਾ ਇੰਨਾ ਕੁ ਵੋਟ ਸ਼ੇਅਰ ਹੋਵੇ ਕਿ ਉਹ ਤੁਹਾਡੇ ਬਲਬੂਤੇ, ਉਸ ਬਲਬੂਤੇ ਦੇ ਉੱਤੇ ਸਰਕਾਰ ਤੋਂ ਕੋਈ ਗੱਲ ਮਨਵਾ ਸਕਣ। ਸੋ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਜਿੰਨਾ ਵੀ ਆਪਣਾ ਮਹਿਕਮਾ ਆਟੋ ਰਿਕਸ਼ੇ ਤੋਂ ਲੈ ਕੇ ਟਰਾਲੇ ਘੋੜੇ ਤੱਕ, ਜਿੰਨੀਆਂ ਵੀ ਮਾ- ਮਿਸਤਰੀ ਮਾਰਕੀਟਾਂ ਨੇ, ਆਟੋ ਮਾਰਕੀਟਾਂ ਨੇ, ਜਿੰਨੇ ਵੀ ਟਾਇਰਾਂ ਵਾਲੇ ਵੀਰ ਨੇ, ਸਪੇਅਰ ਪਾਰਟਸਾਂ ਵਾਲੇ ਵੀਰ ਨੇ, ਜਾਂ ਜਿੰਨੀਆਂ ਵੀ ਯੂਨੀਅਨ ਵਾਲੇ ਸਾਡੇ ਨਾਲ ਸਿੱਧੇ ਜਾਂ ਅਸਿੱਧੇ ਤੌਰ 'ਤੇ ਸੜਕ ਦੇ ਨਾਲ ਜੁੜਿਆ ਜਿਹਦਾ ਕਾਰੋਬਾਰ ਹੈ, ਉਹ ਸਾਡੇ ਵਿੱਚ ਹੀ ਆਉਂਦਾ। ਸੋ ਉਹਨਾਂ ਸਾਰਿਆਂ ਨੂੰ ਅਪੀਲ ਕਰਦਾ ਕਿ ਜ਼ਰੂਰ ਤੋਂ ਜ਼ਰੂਰ ਵੋਟਾਂ ਵਾਲੇ ਦਿਨ ਇਹਨਾਂ ਵੀਰਾਂ ਨੂੰ, ਇਹਨਾਂ ਕੈਂਡੀਡੇਟਾਂ ਨੂੰ ਯਾਦ ਰੱਖਿਓ। ਸਤਿ ਸ੍ਰੀ ਅਕਾਲ, ਜੈ ਹਿੰਦ, ਜੈ ਸਾਰਥੀ।